ਹੁਣ 12-12, 13-13 ਸਾਲਾਂ ਦੇ ਜਿਹੜੇ ਬੱਚੇ ਨੇ ਉਹ ਤੰਬਾਕੂ ਤੇ ਲੱਗ ਗਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਘੋੜਾ ਸੀ ਉਹ ਵੀ ਤੰਬਾਕੂ ਵੱਲ ਨਹੀਂ ਸੀ ਗਿਆ, ਤੇ ਅੱਜ ਤੁਸੀਂ ਦੇਖ ਲਓ ਕਿਹੋ ਜਿਹੇ ਹਾਲਾਤ ਬਣ ਚੁੱਕੇ ਆ ਪੰਜਾਬ ਦੇ। ਉਹ ਬੱਚੇ ਨੇ ਸਕੂਲ 'ਚ ਬੈਠੇ ਤੇ ਐਂ ਕਰਕੇ ਧੂਏ ਦੇ ਜਿਹੜੇ ਸ਼ਰਲੇ ਛੱਡ ਰਹੇ ਨੇ। ਉਹਨਾਂ ਗੀਤਕਾਰਾਂ ਦਾ ਵੀ ਇੱਕ ਦੋਸ਼ ਹੈ ਜਿਹੜਾ ਕਹਿੰਦੇ ਨੇ ਗਾਣੇ 'ਚ ਵੀ ਅਸੀਂ ਪੱਫ ਉਡਾਉਣੇ ਆ, ਅਸੀਂ ਆ ਸ਼ਰਾਬ ਪੀਂਦੇ ਆ, ਕਾਲੀ ਨਾਗਣੀ ਖਾਂਦੇ ਆ, ਕੋਈ ਪਰਚੇ ਨਹੀਂ ਦਰਜ ਹੁੰਦੇ ਉਹਨਾਂ ਕਲਾਕਾਰਾਂ ਤੇ। ਕੀ ਇਹ ਨਾਰਕੋ ਟੈਰਰਿਜ਼ਮ ਨਹੀਂ ਹੈ? ਕੀ ਨਸ਼ਿਆਂ ਦਾ ਅੱਤਵਾਦ ਨਹੀਂ ਹੈ? ਬੜੀ ਵੱਡਾ ਇਹ ਫਰੇਜ਼ ਆ ਨਾਰਕੋ ਟੈਰਰਿਜ਼ਮ। ਭਾਰਤ ਸਰਕਾਰ ਹੈ ਉਹ ਵੀ ਇਹ ਮੰਨਦੀ ਹੈ ਵੀ ਜਿਹੜੀ ਈ ਸਿਗਰਟ ਹੈ ਉਹ ਜਾਨਲੇਵਾ ਹੈ, ਪਰ ਸਾਡੇ ਤੁਸੀਂ ਦੇਖ ਲਓ, ਕਿਸਮਤ ਲਾ ਲਓ ਵੀ ਅੱਜ ਜਿਹੜੇ ਪੰਜਾਬ ਦੇ ਬੱਚੇ ਨੇ 12-12, 13-13 ਸਾਲਾਂ ਦੇ ਬੱਚਿਆਂ ਦੇ ਬੈਗ ਦੇ ਵਿੱਚੋਂ ਈ ਸਿਗਰਟ ਮਿਲ ਰਹੀ। ਮਾਪਿਆਂ ਦਾ ਕੋਈ ਮੈਂ ਸਮਝਦਾ ਕੰਟਰੋਲ ਨਹੀਂ ਰਹਿ ਗਿਆ, ਉਹ ਸਗੋਂ ਦੀ ਸਕੂਲ ਅਧਿਕਾਰੀਆਂ ਨਾਲ ਲੜਦੇ ਨੇ। ਹੁਣ ਜਦੋਂ ਆਪਾਂ ਨੂੰ ਪਤਾ ਲੱਗ ਹੀ ਚੁੱਕਿਆ ਹੈ ਪੰਜਾਬ ਸਰਕਾਰ ਨੂੰ ਵੀ ਇਹ 12-12, 13-13 ਸਾਲਾਂ ਦੇ ਬੱਚਿਆਂ ਦੇ ਹੱਥ ਲੱਗ ਚੁੱਕੀਆਂ ਨੇ, ਕੀ ਇਹਨਾਂ ਨੇ ਇਸ ਨੂੰ ਨੋਟੀਫਾਈ ਕਰਕੇ NDPS act ਦੇ ਅਧੀਨ ਲਿਆਉਣ ਦੀ ਕੋਸ਼ਿਸ਼ ਕੀਤੀ? ਕੀ ਇਹਨਾਂ ਨੇ ਕੋਈ ਬਿੱਲ ਪਾਸ ਕੀਤਾ? ਜਸ ਜੀ, ਪਹਿਲੀ ਖਬਰ ਨਹੀਂ ਜੋ ਨੈਸ਼ਨਲ ਮੀਡੀਆ ਤੇ ਛਪੀ, ਐਦੂੰ ਪਹਿਲਾਂ ਵੀ ਬੜੀਆਂ ਖਬਰਾਂ ਛਪੀਆਂ ਨੇ ਵੀ ਪੰਜਾਬ ਦੇ ਵਿੱਚ ਬੱਚਿਆਂ ਦੇ ਵਿੱਚ ਇਹ ਸਿਗਰਟਾਂ ਬੀੜੀਆਂ ਆਮ ਹੁੰਦੀਆਂ ਜਾ ਰਹੀਆਂ ਨੇ। ਇਸ ਸਮੇਂ ਪੰਜਾਬ ਦੇ ਸਭ ਤੋਂ ਵੱਡੀ ਜੇ ਕੋਈ ਮੁਸੀਬਤ ਹੈ, ਕੋਈ ਬਿਪਤਾ ਹੈ, ਤਾਂ ਉਹ ਨਸ਼ਿਆਂ। ਚਾਰੋਂ ਪਾਸੇ ਆਪਾਂ ਇਸ ਚੀਜ਼ 'ਚ ਘਿਰੇ ਹੋਏ। ਜੇ ਕਿਸੇ ਚੀਜ਼ ਨਾਲ ਹਰਾ ਸਕਦੇ ਹਾਂ ਤਾਂ ਇੱਕ ਸਮਾਜਿਕ ਲਹਿਰ ਦੇ ਨਾਲ। ਉਸ ਦੇ ਵਿੱਚ ਇੱਕ ਸੈਮੀਨਾਰਸ ਵੀ ਆਉਂਦੇ ਨੇ, ਅਵੇਅਰਨੈਸ ਕੈਂਪ ਵੀ ਆਉਂਦੇ ਨੇ, ਅੰਮ੍ਰਿਤ ਛਕਾਉਣ ਦੀ ਲਹਿਰ ਤੇ ਨਸ਼ੇ ਛਡਾਉਣ ਦੀ ਲਹਿਰ ਇਹ ਸ਼ੁਰੂ ਕਰਕੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਦੇ ਸਮੇਂ ਦੇ ਵਿੱਚ ਮਾਪਿਆਂ ਨੂੰ ਇੱਕ ਗੱਲ ਕਹੀ ਜਾਂਦੀ ਹੈ ਕਿ ਭਾਈ ਪੈਸਾ ਪੂੰਜੀ ਤੁਹਾਡੇ ਕੋਲ ਹੋਵੇ ਨਾ ਹੋਵੇ, ਪਰ ਜੇਕਰ ਤੁਹਾਡੇ ਬੱਚੇ, ਤੁਹਾਡੀ ਅਗਲੀ ਪੀੜ੍ਹੀ ਨਸ਼ੇ ਤੋਂ ਬਚੀ ਹੋਈ ਆ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਮਾਪੇ ਹੋ। ਪਰ ਅੱਜ ਦੀ ਇੱਕ ਖਬਰ ਨੇ ਜਿਹੜਾ ਹੈਗਾ ਉਹ ਸਵਾਲੀਆ ਚਿੰਨ੍ਹ ਹਰ ਇੱਕ ਦੇ ਦਿਮਾਗ ਦੇ ਵਿੱਚ ਜ਼ਰੂਰ ਖੜਾ ਕੀਤਾ ਆ ਕਿ ਲੁਧਿਆਣੇ ਦੇ ਸਕੂਲ ਦੇ ਵਿੱਚ ਈ ਸਿਗਰਟ ਬੱਚਿਆਂ ਦੇ ਵੱਲੋਂ, 9ਵੀਂ ਕਲਾਸ ਦੇ ਬੱਚਿਆਂ ਦੇ ਵੱਲੋਂ ਯੂਜ਼ ਕੀਤੀ ਜਾਂਦੀ ਆ। ਜਦੋਂ ਇਸ ਦੀ ਕੰਪਲੇਂਟ ਮਾਪਿਆਂ ਨੂੰ ਕੀਤੀ ਜਾਂਦੀ ਆ, ਉਸ ਤੇ ਬੱਚੇ ਦੇ ਜਿਹੜਾ ਹੈਗਾ ਫਾਦਰ ਨੂੰ ਕੀਤੀ ਜਾਂਦੀ ਆ, ਤਾਂ ਉਹ ਕਹਿੰਦੇ ਨੇ ਕਿ ਇਹ ਕੋਈ ਵੱਡੀ ਗੱਲ ਨਹੀਂ, ਤੁਸੀਂ ਇਹਨੂੰ ਵੱਡਾ ਇਸ਼ੂ ਨਾ ਬਣਾਓ। ਇਹ ਕੋਈ ਪਹਿਲੀ ਖਬਰ ਨਹੀਂ ਜੋ ਲੁਧਿਆਣੇ ਦੇ ਸਕੂਲ ਦੇ ਵਿੱਚੋਂ ਆਈ ਆ ਜਾਂ ਹੋਰਨਾਂ ਸਕੂਲਾਂ ਦੇ ਵਿੱਚੋਂ, ਇਸ ਤੋਂ ਪਹਿਲਾਂ ਵੀ ਈ ਸਿਗਰਟ ਬਾਰੇ ਖਬਰਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ। ਤਾਂ ਹੁਣ ਕੀ ਸਮਝਿਆ ਜਾਵੇ ਕਿ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੌਵੀਂ ਨੌਵੀਂ ਵਾਲੇ ਉਹ ਵੀ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ, ਨਸ਼ੇ ਦੇ ਵਿੱਚ ਗਲਤਾਨ ਹੋ ਰਹੇ ਨੇ। ਖਾਸ ਕਰ ਉਹ ਸਰਕਾਰ ਦੇ ਵਿੱਚ ਜਿਹੜੀ ਕਹਿੰਦੀ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਆ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਤਾਂ ਗੱਲ ਦੂਰ, ਇੱਥੇ ਤਾਂ ਸਕੂਲਾਂ ਦੇ ਵਿੱਚ ਵੀ ਈ ਸਿਗਰਟਾਂ ਮਿਲਣ ਲੱਗੀਆਂ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਅਮਾਨ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television ਤੇ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਖਾਰਾ ਸਾਹਿਬ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਆਪਾਂ ਉਸ ਖਬਰ ਤੇ ਹੀ ਨਜ਼ਰ ਮਾਰਾਂਗੇ ਇੰਡੀਅਨ ਐਕਸਪ੍ਰੈਸ ਤੇ ਕਿ ਨੌਵੀਂ ਦੇ ਬੱਚਿਆਂ ਦੇ ਕੋਲੋਂ ਜਿਹੜੀ ਆ ਈ ਸਿਗਰਟ ਜਿਹੜੀ ਆ ਉਹ ਮਿਲਦੀ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੱਸ ਜੀ, ਇੱਕ ਬੜੀ ਮੰਦਭਾਗੀ ਖਬਰ ਮੈਂ ਕਹੂੰਗਾ ਜੋ ਅੱਜ ਨੈਸ਼ਨਲ ਅਖਬਾਰਾਂ, ਇੰਡੀਅਨ ਐਕਸਪ੍ਰੈਸ ਵਰਗੇ ਅਖਬਾਰਾਂ ਵਿੱਚ ਵੀ ਛਪੀਆਂ ਨੇ ਵੀ ਕਿਵੇਂ ਪੰਜਾਬ ਦੇ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਬੀੜੀ, ਤੰਬਾਕੂ ਆ, ਇਲੈਕਟ੍ਰੋਨਿਕ ਸਿਗਰਟਾਂ ਨੇ ਜਿਹੜੀਆਂ, ਇਹ ਆਮ ਹੋ ਚੁੱਕੀਆਂ ਨੇ। ਜੇ ਆਪਾਂ ਇਤਿਹਾਸ ਵੱਲ ਝਾਤ ਮਾਰੀਏ ਤਾਂ ਇਹ ਗੱਲ ਪੰਜਾਬ 'ਚ ਆਖੀ ਜਾਂਦੀ ਹੈ ਵੀ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ ਹੈ, ਤੇ ਸਾਡੇ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਘੋੜਾ ਸੀ ਉਹ ਵੀ ਤੰਬਾਕੂ ਵੱਲ ਨਹੀਂ ਸੀ ਗਿਆ। ਤੇ ਅੱਜ ਤੁਸੀਂ ਦੇਖ ਲਓ ਕਿਹੋ ਜਿਹੇ ਹਾਲਾਤ ਬਣ ਚੁੱਕੇ ਆ ਪੰਜਾਬ ਦੇ, ਵੀ ਆ 13 13 14 14 ਸਾਲਾਂ ਦੇ ਬੱਚਿਆਂ ਦੇ ਬੈਗਾਂ ਦੇ ਵਿੱਚੋਂ ਆ ਜਿਹੜੀਆਂ ਇਲੈਕਟ੍ਰੋਨਿਕ ਸਿਗਰਟਾਂ ਨੇ, ਇਹ ਜਿਹੜਾ ਨਸ਼ਾ ਹੈ, ਇਹ ਸਾਰੀ ਸਮੱਗਰੀ ਜਿਹੜੀ ਮਿਲ ਰਹੀ ਹੈ। ਇਹ ਜਿਹੜੇ ਮੰਤਰੀ ਨੇ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ, ਦਾਅਵੇ ਕਰਦੇ ਨੇ ਅਸੀਂ ਜੀ ਆਹ ਨਹੀਂ ਕੋਈ ਇੱਥੇ ਜੇਲ੍ਹਾਂ ਵਿੱਚੋਂ ਨਸ਼ਾ ਬੰਦ ਕਰ ਦੇਣਾ, ਪੰਜਾਬ ਵਿੱਚੋਂ ਬੰਦ ਕਰ ਦੇਣਾ ਹੈ, ਪਰ ਜਿਹੜਾ ਨਸ਼ਾ ਇਸ ਸਮੇਂ ਉਹ ਤਾਂ ਸਕੂਲ ਜਾਂਦੇ ਬੱਚਿਆਂ ਦੇ ਬੈਗਾਂ ਤੱਕ ਪਹੁੰਚ ਚੁੱਕਿਆ। ਉੱਥੇ ਕੋਈ ਕੰਟਰੋਲ ਨਹੀਂ ਇਹਨਾਂ ਟੀਚਰਾਂ ਦਾ, ਇਹਨਾਂ ਅਧਿਆਪਕਾਂ ਦਾ। ਤੁਸੀਂ ਦੇਖ ਲਓ ਆ 12 13 14 ਸਾਲਾਂ ਦੇ ਉਮਰ ਦੇ ਬੱਚੇ, ਕਿੰਨੀ ਕੁ ਉਮਰ ਹੁੰਦੀ ਹੈ, ਤੇ ਲੁਧਿਆਣੇ ਦਾ ਉਹ ਸ਼ਹਿਰ ਹੈ, ਪੰਜਾਬ ਦਾ ਮੇਨ ਸ਼ਹਿਰ ਆ ਉਹ, ਜਿੱਥੇ ਵਪਾਰੀ ਪੂਰਾ ਤਬਕਾ ਪੰਜਾਬ ਦਾ ਜਿੱਥੇ ਵਸਦਾ ਲੁਧਿਆਣੇ ਦੇ ਵਿੱਚ, ਤੇ ਉੱਥੇ ਇਹੋ ਜਿਹੇ ਮੰਦੇ ਹਾਲਾਤ ਹੋ ਗਏ ਨੇ ਪੰਜਾਬ ਦੇ। ਫੇਰ ਆਪਾਂ ਆਹਨੇ ਆ ਵੀ ਬਾਹਰਲੇ ਕਹਿੰਦੇ ਨੇ ਉੜਤਾ ਪੰਜਾਬ ਹੈ। ਇਹ ਤਾਂ ਜਦੋਂ ਬੱਚਿਆਂ ਦੇ ਵਿੱਚ ਤੁਸੀਂ ਲਾ ਲਓ, ਉਹ ਬੱਚੇ ਨੇ ਸਕੂਲ 'ਚ ਬੈਠੇ ਤੇ ਐਂ ਕਰਕੇ ਧੂਏ ਦੇ ਜਿਹੜੇ ਸ਼ਰਲੇ ਛੱਡ ਰਹੇ ਨੇ ਉਹ, ਤੇ ਕਿਸ ਹੱਦ ਤੱਕ ਆਪਾਂ ਆਪਦਾ ਫਿਊਚਰ ਕਿੱਥੇ, ਇਹ ਮੈਂ ਕਹੂੰਗਾ ਜਾ ਕੇ ਦੇਖਾਂਗੇ।
ਬਿਲਕੁਲ।
ਇੱਥੇ ਮੈਂ ਕਹੂੰਗਾ ਉਹਨਾਂ ਗੀਤਕਾਰਾਂ ਦਾ ਵੀ ਇੱਕ ਦੋਸ਼ ਹੈ ਜਿਹੜਾ ਕਹਿੰਦੇ ਨੇ ਗਾਣੇ 'ਚ ਵੀ ਅਸੀਂ ਪੱਫ ਉਡਾਉਣੇ ਆ, ਅਸੀਂ ਆ ਸ਼ਰਾਬ ਪੀਂਦੇ ਆ, ਕਾਲੀ ਨਾਗਣੀ ਖਾਂਦੇ ਆ, ਤੇ ਇਹ ਜਿਹੜਾ ਸੱਭਿਆਚਾਰ ਤੇ ਇਹ ਜਿਹੜਾ ਸੱਭਿਆਚਾਰ ਦੀ ਦੂਸ਼ਣਬਾਜ਼ੀ ਹੋ ਰਹੀ ਹੈ, ਇਸ ਤੇ ਵੀ ਸਰਕਾਰ ਦਾ ਕੋਈ ਪਰਚੇ ਨਹੀਂ ਦਰਜ ਹੁੰਦੇ ਉਹਨਾਂ ਕਲਾਕਾਰਾਂ ਤੇ। ਹਾਂ, ਇਹ ਕਹਿੰਦੇ ਨੇ ਵੀ ਦੇ ਕੋਈ ਹਥਿਆਰ ਦਿਖਾ ਦਿੱਤਾ, ਕੋਈ ਨਾਲ ਬੰਦੂਕ ਫੜ ਲਈ, ਨਾਲ ਦੀ ਨਾਲ ਜਿਹੜਾ ਇਹ ਕਰ ਦਿੱਤਾ, ਕੋਈ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ। ਕੀ ਇਹ ਨਾਰਕੋ ਟੈਰਰਿਜ਼ਮ ਨਹੀਂ ਹੈ? ਕੀ ਨਸ਼ਿਆਂ ਦਾ ਅੱਤਵਾਦ ਨਹੀਂ ਹੈ? ਬੜੀ ਵੱਡਾ ਇਹ ਫਰੇਜ਼ ਆ ਨਾਰਕੋ ਟੈਰਰਿਜ਼ਮ ਦਾ, ਵੀ ਜਿਹੜਾ ਗਾਣਿਆਂ ਦੇ ਵਿੱਚ ਪ੍ਰਮੋਟ ਹੋ ਰਿਹਾ, ਨਸ਼ੇ ਪ੍ਰਮੋਟ ਹੋ ਰਹੇ ਨੇ, ਇਹ ਬੀੜੀ, ਸਿਗਰਟ, ਤੰਬਾਕੂ, ਇਹ ਸਾਰੀਆਂ ਚੀਜ਼ਾਂ ਪ੍ਰਮੋਟ ਹੋ ਰਹੀਆਂ ਨੇ। ਇਹ ਲੱਚਰਤਾ ਦਾ ਪਾਰਟ ਹੈ। ਮਾਪਿਆਂ ਦਾ ਕੋਈ ਮੈਂ ਸਮਝਦਾ ਕੰਟਰੋਲ ਨਹੀਂ ਰਹਿ ਗਿਆ, ਉਹ ਸਗੋਂ ਦੀ ਸਕੂਲ ਅਧਿਕਾਰੀਆਂ ਨਾਲ ਲੜਦੇ ਨੇ ਉਹ। ਤਾਂ ਮੈਂ ਕਹੂੰਗਾ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਪਹਿਲਾਂ ਆਪਾਂ ਦੇਖੋ ਜੱਸ ਜੀ ਇੱਕ ਬਲੇਮ ਸੁੱਟ ਦਿੰਦੇ ਹੁੰਦੇ ਸੀ ਵੀ ਜਿਹੜਾ ਚਿੱਟਾ ਹੈ, ਚਿੱਟਾ ਪਾਕਿਸਤਾਨ ਚੋਂ ਆਉਂਦਾ, ਬਾਰਡਰ ਤੋਂ ਪਾਰ ਆਉਂਦਾ, ਪਰ ਅੱਜ ਇਹ ਹੁਣ ਜਿਹੜੀ ਇਲੈਕਟ੍ਰੋਨਿਕ ਸਿਗਰਟਾਂ ਤਾਂ ਨਹੀਂ ਇਹ ਪਾਕਿਸਤਾਨ ਚੋਂ ਆ ਗਈਆਂ, ਜਿਹੜੀਆਂ ਇਹ ਸਾਰੀਆਂ ਗੋਲੀਆਂ ਨੇ, ਟ੍ਰੈਮਾਡੋਲ ਗੋਲੀ ਹੋ ਗਈ, ਐਲਪਰਾਜ਼ੋਲਮ ਹੋ ਗਈ, ਇਹ ਜਿਹੜੀਆਂ ਗੋਲੀਆਂ ਪੰਜਾਬ ਦੇ ਵਿੱਚੋਂ ਫੜੀਆਂ ਜਾਂਦੀਆਂ ਨੇ, ਤੁਸੀਂ ਦੇਖ ਕੇ ਦੇਖੋ ਜਿੰਨੇ NDPS ਦੇ ਕੇਸ ਨੇ, ਪੁਲਿਸ ਦੀ ਤਫਤੀਸ਼ ਆਂਦੀ ਹੈ ਗੋਲੀ ਦਿੱਲੀ ਤੋਂ ਆਈ ਹੈ।
ਜੀ।
ਦਿੱਲੀ ਤੋਂ ਜਿੰਨੀਆਂ ਇਹ ਸਾਈਕੋਟ੍ਰੋਪਿਕ ਸਬਸਟੈਂਸਸ ਨੇ, ਨਸ਼ੀਲੇ ਪਦਾਰਥ ਨੇ, ਇਹ ਦਿੱਲੀ, ਯੂਪੀ, ਮੱਧ ਪ੍ਰਦੇਸ਼, ਇਹ ਜਿਹੜੀ ਭੁੱਕੀ ਅਫੀਮ ਹੈ ਰਾਜਸਥਾਨ ਚੋਂ ਆ ਰਹੀ ਹੈ।
ਤੇ ਇਫੈਕਟ ਕੌਣ ਹੋ ਰਿਹਾ? ਪੰਜਾਬ ਦਾ ਬੰਦਾ ਹੋ ਰਿਹਾ। ਪਹਿਲਾਂ ਤਾਂ ਥੋੜੀ ਵੱਡੀ ਉਮਰ ਦੇ ਬੰਦੇ, ਤੁਸੀਂ ਲਾ ਲਓ 25-30 ਸਾਲਾਂ ਦੇ ਉਮਰ ਨਸ਼ੇ ਕਰਦੇ ਹੁੰਦੇ ਸੀ। ਹੁਣ 12-12, 13-13 ਸਾਲਾਂ ਦੇ ਜਿਹੜੇ ਬੱਚੇ ਨੇ ਉਹ ਤੰਬਾਕੂ ਤੇ ਲੱਗ ਗਏ ਨੇ, ਇਲੈਕਟ੍ਰੋਨਿਕ ਸਿਗਰਟਾਂ ਤੇ ਲੱਗ ਗਏ ਨੇ।
ਖਰਾ ਸਾਹਿਬ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ ਵੀ ਸਵਾਲ ਚੁੱਕਿਆ ਕਿ ਮਾਪੇ ਵੀ ਜਿਹੜੇ ਸਕੂਲ ਦੇ ਅਧਿਕਾਰੀ ਆ ਉਹਨਾਂ ਦੇ ਨਾਲ ਬਹਿਸਣ ਲੱਗਦੇ ਨੇ, ਕਿਉਂਕਿ ਜਦੋਂ ਇੱਕ ਮਾਪਿਆਂ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਜਵਾਕ, ਹਾਲਾਂਕਿ ਜਿਹਦੀ ਉਮਰ 12-13 ਸਾਲ ਆ, ਉਹ ਨਸ਼ੇ ਤੇ ਲੱਗਦਾ, ਤਾਂ ਮਤਲਬ ਸ਼ਾਇਦ ਉਹਨਾਂ ਦਾ ਤਾਂ ਖੂਨ ਖੌਲਣਾ ਚਾਹੀਦਾ ਕਿ ਭਾਈ ਸਾਡਾ ਜਵਾਕ ਕਿਹੜੇ ਪਾਸੇ ਜਾ ਰਿਹਾ। ਪਰ ਉਹਨਾਂ ਦਾ ਇਹ ਕਹਿਣਾ ਕਿ ਇਹਨੂੰ ਐਡਾ ਵੱਡਾ ਮੁੱਦਾ ਨਾ ਬਣਾਓ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਸਾਡੇ ਘਰ ਦੇ ਵਿੱਚ ਬੜੀ ਵੱਡੀ ਕਲੈਕਸ਼ਨ ਇਹਨਾਂ ਈ ਸਿਗਰਟ ਦੀ ਪਈ ਆ, ਤਾਂ ਕੀ ਲੱਗਦਾ ਕਿ ਫਿਰ ਉਹ ਮਾਪੇ ਕਿੱਧਰ ਨੂੰ ਲਿਜਾ ਰਹੇ ਨੇ ਕਿ ਕੁਰਾਹੇ ਆਪਣੇ ਜਵਾਕਾਂ ਨੂੰ ਆਪ ਪਾ ਰਹੇ ਨੇ?
ਨਹੀਂ, ਬਿਲਕੁਲ ਸਹੀ ਗੱਲ ਹੈ। ਦੇਖੋ, ਆਪਣੇ ਇਤਿਹਾਸ ਦੇ ਵਿੱਚ ਜਦੋਂ ਸਾਡਾ ਪੰਜਾਬ ਦਾ ਰਾਜ ਹੁੰਦਾ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਉਦੋਂ ਬੱਚਿਆਂ ਨੂੰ ਦੇਖੋ ਮਹਾਰਾਜਾ ਰਣਜੀਤ ਸਿੰਘ ਦਾ ਇਹ ਫਰਮਾਨ ਸੀ ਵੀ ਤੁਸੀਂ ਜਿਹੜੇ ਇੱਥੇ ਇੱਕ ਮੰਦਿਰ ਖੋਲੋ, ਇੱਥੇ ਮਸਜਿਦ ਬਣਾਓ, ਇੱਥੇ ਤੁਸੀਂ ਗੁਰਦੁਆਰਾ ਬਣਾਓ, ਪਰ ਉੱਥੇ ਨਾਲ ਸਕੂਲ ਜ਼ਰੂਰ ਬਣਿਆ ਹੋਵੇ।
ਹੂੰ
ਕਾਇਦੇ ਫ੍ਰੀ 'ਚ ਵੰਡੇ ਜਾਂਦੇ ਹੁੰਦੇ ਸੀ।
ਹੂੰ
ਸਾਰੀ ਸਮੱਗਰੀ ਜਿਹੜੀ ਉਦੋਂ ਸਰਕਾਰ ਵੱਲੋਂ, ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਜੋ ਦਿੱਤੀ ਜਾਂਦੀ ਹੁੰਦੀ ਸੀ। ਜਦੋਂ ਸਾਡੀ ਉਹ ਪਾਤਸ਼ਾਹੀ ਰੁਲ ਗਈ, ਸਾਡਾ ਰੁਲ ਗਿਆ, ਅੰਗਰੇਜ਼ ਆ ਗਿਆ, ਨਾਲੇ ਉਹਨਾਂ ਨੇ ਬਰਛੀਆਂ ਰਖਾ ਲਈਆਂ ਸਾਡੀਆਂ, ਠਾਨੀ ਠਾਨੀ ਰੁਪਏ ਆਪਾਂ ਨੂੰ ਦੇ ਕੇ, ਚੁਆਨੀ ਚੁਆਨੀ ਦੇ ਕੇ, ਨਾਲੇ ਉਹ ਕਾਇਦੇ ਆਪਦੇ ਕੋਲੇ ਰੱਖ ਲਏ। ਜਦੋਂ ਸਰਕਾਰ ਬਦਲੀ, ਜਦੋਂ ਪ੍ਰਭੂ ਸੱਤਾ ਬਦਲੀ, ਲੋਕ ਫਿਰ ਉਹੋ ਜਿਹੇ ਹੋ ਗਏ। ਲੋਕਾਂ ਨੇ ਆਪਦਾ ਸੱਭਿਆਚਾਰ ਗਵਾ ਲਿਆ, ਲੋਕਾਂ ਨੇ ਸਾਰਾ ਕੁਝ ਗਵਾ ਲਿਆ। ਪਹਿਲਾ ਕਾਰਨ ਤੁਸੀਂ ਦੇਖੋ, ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈਗਾ।
ਹੂੰ
ਤੁਸੀਂ ਦੇਖ ਲਓ, ਇੱਕ ਜੋ ਨੌਜਵਾਨ ਆਗੂ ਨੇ, ਜੋ ਨਵਦੀਪ ਸਿੰਘ, ਜੋ ਕੈਨਨ ਵਾਟਰ ਕੈਨਨ ਵਾਲੇ ਨੇ, ਜਲਬੇੜਾ, ਉਹਨਾਂ ਨੇ ਇੱਕ interview ਦਿੱਤੀ ਸੀ।
ਨਵਦੀਪ ਜਲਬੇੜਾ। ਹੂੰ ਹੂੰ
ਉਸ ਵਿੱਚ ਉਹ ਕਹਿ ਰਹੇ ਸੀ ਵੀ ਅੰਬਾਲੇ ਦੀ ਜੇਲ੍ਹ ਦੇ ਵਿੱਚ ਹੋ ਹੀ ਨਹੀਂ ਸਕਦਾ ਕੋਈ ਨਸ਼ਾ, ਕੋਈ ਮਾੜਾ ਮੋਟਾ ਵੀ ਨਸ਼ਾ ਮਿਲ ਜੇ।
ਹੂੰ
ਉਹਨਾਂ ਨੇ ਨਸੀਹਤ ਦਿੱਤੀ ਸੀ ਪੰਜਾਬ ਸਰਕਾਰ ਨੂੰ ਵੀ ਤੁਸੀਂ ਘੱਟੋ ਘੱਟ ਪੰਜਾਬ ਦੀਆਂ ਜੇਲ੍ਹਾਂ ਨੂੰ ਅੰਬਾਲੇ ਵਰਗੀਆਂ ਬਣਾ ਕੇ ਦੇਖ ਲਓ। ਤਾਂ ਲਾਅ ਐਂਡ ਆਰਡਰ ਦਾ ਮੈਂ ਕਹੂੰਗਾ ਇੱਥੇ ਖਾਮੀ ਪੇਸ਼ੀ ਹੋਣੀ। ਦੂਸਰਾ ਗੱਲ ਹੈ, ਸਾਡੇ ਇਤਿਹਾਸ, ਸਾਡੇ ਗੁਰੂ ਸਾਹਿਬਾਨਾਂ ਦੇ ਘੋੜਿਆਂ ਤੱਕ ਨੇ ਤੰਬਾਕੂ ਵੱਲ ਕਦੇ ਮੂੰਹ ਨਹੀਂ ਕੀਤਾ। ਅੱਜ ਪੰਜਾਬ ਦੇ ਵਿੱਚ ਪ੍ਰਵਾਸ ਵੱਧਦਾ ਜਾ ਰਿਹਾ, ਪੰਜਾਬ ਦੇ ਵਿੱਚ ਪ੍ਰਵਾਸੀ ਆ ਰਹੇ ਨੇ ਬਾਹਰੋਂ, ਇੱਥੇ ਜਿਹੜਾ ਸੱਭਿਆਚਾਰ ਦੂਜਾ ਆ ਰਿਹਾ। ਤੰਬਾਕੂ ਦਾ ਸੇਵਨ ਕਰਨਾ, ਹੁੱਕਾ ਪੀਣਾ, ਜਿਹੜਾ ਹੁੱਕਾ ਹੈ, ਜਿਹੜਾ ਇਲੈਕਟ੍ਰੋਨਿਕ ਸਿਗਰਟ ਹੁੰਦੀ ਹੈ, ਜਿਵੇਂ ਵੀ ਇਹ 'ਚ ਧੂੰਆਂ ਨਿਕਲਦਾ, ਇਹ ਤਾਂ ਕੰਮ ਹੀ ਜੋ ਯਮੁਨਾ ਤੋਂ ਪਾਰ ਵਾਲਿਆਂ ਦਾ। ਸਾਡਾ ਕੰਮ ਹੀ ਹੈ ਨਹੀਂਗਾ ਪੰਜਾਬ ਦੇ ਵਿੱਚ। ਹਾਲਾਂਕਿ ਪੰਜਾਬ ਦੇ ਵਿੱਚ ਜੋ ਪੁਰਾਣੀਆਂ ਦਵਾਈਆਂ ਸਮੱਗਰੀਆਂ ਦੇ ਰੂਪ ਦੇ ਵਿੱਚ ਜਿਹੜਾ ਇਹ ਕੁਛ ਤੁਸੀਂ ਲਾ ਲਓ, ਸੁੱਖਾ ਲਾ ਲਓ, ਉਹ ਚੀਜ਼ ਜ਼ਰੂਰ ਜ਼ਰੂਰ ਵਰਤਦੇ ਹੁੰਦੇ ਸੀ, ਕਿਉਂਕਿ ਜੰਗਾਂ ਜੁੱਧਾਂ ਉਦੋਂ ਲੜਦੇ ਹੁੰਦੇ ਸੀ। ਪਰ ਇਹ ਇੱਕ ਬਾਹਰਲਾ ਸੱਭਿਆਚਾਰ ਆ ਗਿਆ। ਜਿਹੜੇ ਪੰਜਾਬ ਦੇ ਮਾਪੇ ਨੇ, ਉਹ ਵੀ ਪੰਜਾਬ ਦੇ ਜਿਹੜੇ ਬੱਚਿਆਂ ਦੇ ਜਿਹੜੇ ਕੁਝ ਮਾਪੇ ਹੈਗੇ ਨੇ, ਜਿਹੜੇ ਅਜਿਹੀਆਂ ਦਲੀਲਾਂ ਕਰਦੇ ਨੇ, ਮੈਂ ਸਮਝਦਾ ਉਹ ਬਾਹਰਲੇ ਸੱਭਿਆਚਾਰ ਦੇ ਅਧੀਨ ਆ ਕੇ ਉਹਨਾਂ ਨੇ ਆਪਦਾ ਆਪ ਵੀ ਗਰਕ ਕਰ ਲਿਆ। ਤੁਸੀਂ ਦੇਖ ਲਓ ਆ ਵੱਡੇ ਸ਼ਹਿਰਾਂ ਦੇ ਵਿੱਚ ਕਿਵੇਂ ਪੱਬਾਂ ਦੇ ਉੱਪਰ, ਬਾਰਾਂ ਦੇ ਉੱਪਰ ਅੱਜ ਕੱਲ੍ਹ ਕਿਵੇਂ ਰੀਲਾਂ ਪੈਂਦੀਆਂ ਨੇ, ਕਿਵੇਂ ਸਾਰਾ ਕੁਝ ਇੱਕ ਜਿਹੜਾ ਮੈਂ ਕਹੂੰਗਾ ਇਹ ਲੱਚਰਤਾ ਹੈ, ਗੰਦ ਦਾ ਜਿਹੜਾ ਪਸਾਰਾ ਹੈ, ਇਹ ਸੋਸ਼ਲ ਮੀਡੀਆ ਥਰੂ ਹੋ ਗਿਆ।
ਤਾਂ ਅਸੀਂ ਕਿਤੇ ਨਾ ਕਿਤੇ ਨੈਤਿਕ ਤੌਰ ਤੇ ਮੋਰਲੀ ਇਸ ਲਈ ਜਿਹੜੇ ਸਾਡੇ ਆਵਾਮ ਹੈ ਪੰਜਾਬ ਦੀ ਜ਼ਿੰਮੇਵਾਰ, ਦੂਸਰੇ ਇਸ ਤੇ ਜ਼ਿੰਮੇਵਾਰ ਆ ਜਿਹੜੀ ਸਰਕਾਰਾਂ ਜ਼ਿੰਮੇਵਾਰ ਹੈ। ਮੈਂ ਕਹੂੰਗਾ ਇਸ ਸਮੇਂ ਪੰਜਾਬ ਦੇ ਵਿੱਚ ਕੰਪਲੀਟ ਆਊਟ ਆਫ ਕੰਟਰੋਲ ਆ ਸਾਰਾ ਕੁਝ। ਮੈਲ ਐਡਮਿਨਿਸਟ੍ਰੇਸ਼ਨ ਦੇ ਅਸੀਂ ਸ਼ਿਕਾਰ ਹੋ ਚੁੱਕੇ ਹਾਂ। ਇੱਕ ਜੱਸ ਜੀ, ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Nero was playing fiddle while the Rome was burning." ਵੀ ਇੱਕ ਜਿਹੜਾ ਰੋਮ ਦਾ ਬੜਾ ਵੱਡਾ ਬਾਦਸ਼ਾਹ ਸੀ ਨੈਰੋ, ਉਹ ਆਪਦੀ ਉਦੋਂ ਤੋਂ ਬਾਂਸੁਰੀ ਵਜਾ ਰਿਹਾ ਸੀ ਜਦੋਂ ਸਾਰਾ ਤੁਸੀਂ ਕਹਿ ਲਓ ਜਿਹੜਾ ਰੋਮ ਸ਼ਹਿਰ ਉਦੋਂ ਸੜ ਰਿਹਾ ਸੀ। ਸਾਡੇ ਜਿਹੜੇ ਮੰਤਰੀ ਨੇ, ਮੁੱਖ ਮੰਤਰੀ ਨੇ, ਐਮਐਲਏ, ਐਮਪੀ ਨੇ, ਇਹਨਾਂ ਨੂੰ ਸਿਵਾਏ ਆਪਦੀਆਂ ਜੇਬਾਂ ਭਰਨ ਤੋਂ, ਸਿਵਾਏ ਆ ਸੀਟਾਂ ਵੋਟਾਂ ਜਿੱਤਣ ਤੋਂ ਕੋਈ ਇਹੋ ਜਿਹਾ ਕੋਈ ਪੰਜਾਬ ਦੇ ਪ੍ਰਤੀ ਕੋਈ ਅਖਲਾਕੀ ਫਰਜ਼ ਹੀ ਨਹੀਂ ਸਮਝਦੇ ਆਪਦਾ। ਤੁਸੀਂ ਦੇਖ ਲਓ ਇਸ ਸਮੇਂ ਜੇ ਆਪਾਂ ਗੱਲ ਕਰੀਏ, ਹੁਣ ਝੋਨੇ ਦਾ ਜਿਹੜਾ ਸੀਜ਼ਨ ਚੱਲ ਰਿਹਾ ਹੈ, ਜੁਲਾਈ ਦਾ ਮਹੀਨਾ ਹੈ, ਪੰਜਾਬ ਦੇ ਜਿਹੜੇ ਖੇਤਾਂ ਦੇ ਵਿੱਚ ਬਿਜਲੀਆਂ ਹੈ ਨਹੀਂ ਗੀਆਂ। ਕਈ ਪਿੰਡਾਂ ਦੇ ਵਿੱਚ ਜਿਹੜੇ ਆ ਝੋਨੇ ਨੇ ਇਹ ਸੁੱਕ ਚੁੱਕੇ ਨੇ, ਬਿਲਕੁਲ ਮਰ ਚੁੱਕੇ ਨੇ ਇਹ ਝੋਨੇ ਜਿਹੜੇ ਹੈਗੇ। ਤੁਸੀਂ ਦੇਖ ਲਓ ਜਿਹੜਾ ਪੰਜਾਬ ਦਾ ਪਾਵਰਕਾਮ ਹੈ, ਅੱਜ ਹੀ ਮੈਂ ਕਹੂੰਗਾ ਇੱਕ ਅਖਬਾਰ ਦੇ ਵਿੱਚ ਖਬਰ ਛਪੀ ਹੈ, 24,000 ਕਰੋੜ ਤੋਂ ਵੱਧ ਉਹਦਾ ਜਿਹੜਾ ਲੋਨ ਹੈ, ਡੈਟ ਹੈ, ਉਹ ਵੱਧ ਚੁੱਕਿਆ ਪਾਵਰਕਾਮ ਦਾ। ਪੀਐਸਪੀਸੀਐਲ ਹੈ, ਉਹਦਾ ਜਿਹੜਾ ਕਰਜ਼ਾ ਹਰੇਕ 400 ਤੋਂ 500 ਕਰੋੜ ਦਾ ਕਰਜ਼ਾ ਵੱਧ ਜਾਂਦਾ। ਇਹ ਜਿਹੜੀ ਪੋਲਿਟਿਕਸ ਆਫ ਫ੍ਰੀ ਬਾਈਜ਼ ਹੈ, ਇਹ ਜਿਹੜੀ ਮੁਫਤਖੋਰੀ ਦੀ ਰਾਜਨੀਤੀ ਹੈ, ਜਿਹੜੀ ਇਹਨਾਂ ਦਿੱਲੀ ਵਾਲਿਆਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਸਾਨੂੰ ਪੰਜਾਬ ਦੇ ਵਿੱਚ ਪਾ ਦਿੱਤਾ ਹੈ, ਇਹਨਾਂ ਦੇ ਜੋ ਲਾ ਦਿੱਤਾ ਵੀ ਹਜ਼ਾਰ ਹਜ਼ਾਰ ਰੁਪਏ ਭੱਤਾ ਦੇਵਾਂਗੇ ਬੀਬੀਆਂ ਨੂੰ। ਤੁਸੀਂ ਪੰਜਾਬ ਦੀਆਂ ਬੀਬੀਆਂ ਤੋਂ ਪੁੱਛ ਲਓ ਤੁਹਾਨੂੰ ਕਿੱਥੇ ਭੱਤੇ ਮਿਲੇ ਆ, ਕੋਈ 1000 ਰੁਪਇਆ ਆਇਆ ਨਹੀਂ। ਜੱਸ ਜੀ, ਇਹ ਅਰਥ ਸ਼ਾਸਤਰ ਦਾ ਇਹ ਰੂਲ ਹੈ, ਇਕਨੋਮਿਕਸ ਦਾ ਇਹ ਰੂਲ ਹੈ, ਜੇ ਤੁਸੀਂ ਕੋਈ ਵੀ ਅੱਜ ਚੀਜ਼ ਫ੍ਰੀ ਚ ਇਸਤੇਮਾਲ ਕਰਦੇ ਹੋ, ਕੱਲ ਨੂੰ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਸ ਦਾ ਜਿਹੜਾ ਇੱਕ ਟੈਕਸ ਦੇ ਰੂਪ ਦੇ ਵਿੱਚ ਉਸ ਦਾ ਜਿਹੜੀ ਕੀਮਤ ਹੈ ਉਹ ਅਦਾ ਕਰਨੀ ਪੈਣੀ ਹੈ। ਮੈਂ ਇਹ ਨਹੀਂ ਕਹਿੰਦਾ ਕੋਈ ਹੋਰ ਪਾਰਟੀਆਂ ਵਾਲੇ ਚੰਗੇ ਨੇ, ਬਾਕੀਆਂ ਨੇ ਵੀ ਖਾਧਾ ਹੈ ਪੰਜਾਬ ਨੂੰ, ਚਾਹੇ ਕਾਂਗਰਸੀ ਹੋਣ ਚਾਹੇ ਬਾਦਲ ਦਲੀਏ ਨੇ, ਕਿੱਡੇ ਵੱਡੇ ਹੋਟਲ ਰੈਸਟੋਰੈਂਟ ਬਣਾ ਲਏ ਨੇ, ਪਰ ਮੈਂ ਸਮਝਦਾ ਕਿਸੇ ਨੇ ਹਾਲੇ ਤੱਕ ਪੰਜਾਬ ਦਾ ਸੋਚਿਆ ਹੀ ਕੱਖ ਨਹੀਂ।
ਅੱਛਾ ਜੀ, ਮੈਨੂੰ ਇੱਕ ਚੀਜ਼ ਜ਼ਰੂਰ ਦੱਸ ਦਿਓ, ਕਾਨੂੰਨ ਕੀ ਆਖਦਾ ਹੈ? ਜਿਵੇਂ ਈ ਸਿਗਰਟ, ਜਿਵੇਂ ਆਪਾਂ ਗੱਲ ਕੀਤੀ ਕਿ 12-13 ਸਾਲ ਦੇ ਬੱਚੇ ਜਿਹੜੇ ਆ ਉਸ ਨੂੰ ਵਰਤ ਰਹੇ ਸੀ, ਤਾਂ ਸੁਭਾਵਿਕ ਤੌਰ ਤੇ ਲਿਆ ਤਾਂ ਕਿਸੇ ਦੁਕਾਨ ਤੋਂ ਹੀ ਹੋਣਾ ਆ। ਕੀ ਕਾਨੂੰਨ ਦੀ ਇੰਨੀ ਵੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਸ ਚੀਜ਼ ਤੇ ਨਕੇਲ ਕਸੀ ਜਾਵੇ ਕਿ ਭਾਈ ਇਹ ਚੀਜ਼ ਦੇਣੀ ਆ ਤਾਂ ਤੁਸੀਂ ਜਿਹੜਾ ਸਾਡਾ ਕਾਨੂੰਨ ਕਹਿੰਦਾ ਹੈ ਕਿ 21 ਸਾਲ ਤੋਂ ਛੋਟੇ ਨੂੰ ਤੁਸੀਂ ਨਹੀਂ ਦੇ ਸਕਦੇ?
ਨਹੀਂ, ਬਿਲਕੁਲ। ਦੇਖੋ ਜੀ ਜੱਸ ਜੀ, ਦੋ ਚੀਜ਼ਾਂ ਹੁੰਦੀਆਂ ਨੇ ਕਾਨੂੰਨ ਦੇ ਵਿੱਚ, ਇੱਕ ਤਾਂ ਲਾਅ ਮੇਕਿੰਗ ਹੁੰਦੀ ਹੈ, ਇੱਕ ਲਾਅ ਇੰਪਲੀਮੈਂਟੇਸ਼ਨ ਹੁੰਦੀ ਹੈ। ਵੀ ਪਹਿਲਾਂ ਹੁੰਦਾ ਕਾਨੂੰਨ ਬਣਾਉਣਾ ਤੇ ਦੂਸਰੀ ਗੱਲ ਹੁੰਦੀ ਹੈ ਕਾਨੂੰਨ ਨੂੰ ਇੰਪਲੀਮੈਂਟ ਕਰਨਾ। ਹੁਣ ਆਪਾਂ ਜੇ ਦੇਖੀਏ, ਪਹਿਲੀ ਗੱਲ ਆ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਹੁੰਦੇ ਨੇ, ਬੜੇ ਛੋਟੇ 2-4 ਦਿਨਾਂ ਦੇ ਸੈਸ਼ਨ ਹੁੰਦੇ ਨੇ, ਉਹਦੇ ਵਿੱਚ ਮੇਰੇ ਹਿਸਾਬ ਨਾਲ ਗੱਲਾਂ ਇਹ ਹੁੰਦੀਆਂ ਨੇ, ਭੁੱਕੀ ਆਮ ਕਰ ਦੋ, ਫੀਮ ਆਮ ਕਰ ਦੋ, ਕੋਈ ਚੱਜ ਸਵਾਦ ਦਾ। ਜਾਸੀ ਤੁਸੀਂ ਦੇਖ ਲਓ, ਇਸ ਸਰਕਾਰ ਬਣੇ ਨੂੰ 2 ਸਾਲ ਤੋਂ ਉੱਪਰ ਹੋ ਚੁੱਕਿਆ ਹੈ, ਕਦੇ ਆਪਾਂ ਦੇਖਿਆ ਕੋਈ ਬਿੱਲ, ਕੋਈ ਆਰਡੀਨੈਂਸ ਕੋਈ ਪਾਸ ਹੋਇਆ ਹੋਵੇ, ਪੰਜਾਬ ਦੇ ਭਲੇ ਦੇ ਲਈ ਕੋਈ ਬਿੱਲ ਲੈ ਕੇ ਆਏ ਹੋਣ ਅੱਗੇ ਵੀ ਦੇਖੋ ਜਿਹੜੀਆਂ ਇਹ ਵੇਪਰਸ ਨੇ, ਇਹਨਾਂ ਨੂੰ ਵੇਪਰਸ ਆਂਦੇ ਨੇ ਈ ਸਿਗਰਟ। ਹੁਣ ਜਦੋਂ ਆਪਾਂ ਨੂੰ ਪਤਾ ਲੱਗ ਹੀ ਚੁੱਕਿਆ ਹੈ ਪੰਜਾਬ ਸਰਕਾਰ ਨੂੰ ਵੀ ਇਹ 12-12 13-13 ਸਾਲਾਂ ਦੇ ਬੱਚਿਆਂ ਦੇ ਹੱਥ ਲੱਗ ਚੁੱਕੀਆਂ ਨੇ, ਕੀ ਇਹਨਾਂ ਨੇ ਇਸ ਨੂੰ ਨੋਟੀਫਾਈ ਕਰਕੇ NDPS act ਦੇ ਅਧੀਨ ਲਿਆਉਣ ਦੀ ਕੋਸ਼ਿਸ਼ ਕੀਤੀ? ਕੀ ਇਹਨਾਂ ਨੇ ਕੋਈ ਬਿੱਲ ਪਾਸ ਕੀਤਾ? ਜਸ ਜੀ, ਪਹਿਲੀ ਖਬਰ ਨਹੀਂ ਜੋ ਨੈਸ਼ਨਲ ਮੀਡੀਆ ਤੇ ਛਪੀ, ਐਦੋਂ ਪਹਿਲਾਂ ਵੀ ਬੜੀਆਂ ਖਬਰਾਂ ਛਪੀਆਂ ਨੇ ਵੀ ਪੰਜਾਬ ਦੇ ਵਿੱਚ ਬੱਚਿਆਂ ਦੇ ਵਿੱਚ ਇਹ ਸਿਗਰਟਾਂ ਬੀੜੀਆਂ ਆਮ ਹੁੰਦੀਆਂ ਜਾ ਰਹੀਆਂ ਨੇ।
ਬਿਲਕੁਲ।
ਤਾਂ ਇਸ ਦੇ ਉੱਪਰ ਤੁਸੀਂ ਦੇਖ ਲਓ ਜਸ ਜੀ, ਜਿਹੜੀ ਚੀਜ਼ ਤੋਂ ਸਰਕਾਰ ਨੂੰ ਟੈਕਸ ਆਉਂਦਾ ਹੈ, ਚਾਹੇ ਸ਼ਰਾਬ ਹੋ ਜੇ, ਚਾਹੇ ਬੀੜੀ ਤੰਬਾਕੂ ਹੋ ਜੇ, ਇਹ ਫ੍ਰੀ ਵਿੱਚ ਵਿਕਦੀ ਹੈ ਇੱਥੇ, ਇਹ ਖੁੱਲ੍ਹੇਆਮ, ਇਸ ਤੇ ਕੋਈ ਨਾ ਕੋਈ ਕਿਸੇ ਤਰੀਕੇ ਦਾ ਕੋਈ ਕੰਟਰੋਲ ਹੀ ਹੈ ਨਹੀਂ। ਤਾਂ ਸਰਕਾਰ ਨੂੰ ਚਾਹੀਦਾ ਇਹ ਜਿਹੜੀਆਂ ਇਲੈਕਟ੍ਰੋਨਿਕ ਸਿਗਰਟਸ ਨੇ, ਦੇਖੋ ਕਰਦੀਆਂ ਤਾਂ ਇਹ ਜ਼ਹਿਰ ਹੀ ਨੇ, ਹੈਗੀਆਂ ਤਾਂ ਜ਼ਹਿਰ ਹੀ ਨੇ, ਕਰਦੀਆਂ ਤਾਂ ਕੈਂਸਰ ਹੀ ਨੇ।
ਬਿਲਕੁਲ।
ਜਦੋਂ ਤੁਸੀਂ ਸਿਨੇਮਾ ਘਰ ਦੇ ਵਿੱਚ ਕੋਈ ਫਿਲਮ ਦੇਖਣ ਜਾਂਦੇ ਹੋ ਤਾਂ ਉੱਥੇ ਇੱਕ ਜੋ ਫੇਫੜਿਆਂ ਦੀ ਤਸਵੀਰ ਆਉਂਦੀ ਹੈ ਵੀ ਕਿਵੇਂ ਨੁਕਸਾਨ ਕਰਦੀਆਂ। ਇਹ ਵੀ ਜੋ ਐਕਸਪੈਰੀਮੈਂਟ ਥਰੂ ਸਿੱਧ ਹੋ ਚੁੱਕਿਆ ਵੀ ਜਿਹੜੀਆਂ ਈ ਵੇਪਰਸ ਨੇ ਇਹ ਵੀ ਜੋ ਕੈਂਸਰ ਕਾਜ਼ਿੰਗ ਨੇ। ਤਾਂ ਸਰਕਾਰ ਨੂੰ ਇੱਕ ਬਿੱਲ ਲਿਆ ਕੇ ਦੇਖੋ, ਇੱਕ ਪ੍ਰੋਗਰੈਸਿਵ ਇਹ ਮੈਂ ਕਹੂੰਗਾ ਇੱਕ ਲੈਜਿਸਲੇਸ਼ਨ ਹੁੰਦੀ ਹੈ ਵੀ ਆਪਾਂ ਕੱਲਿਆਂ ਇਹ ਨਹੀਂ ਵੀ ਉੱਥੇ ਗੱਲਾਂ ਬਾਤਾਂ ਕਰਕੇ ਹਾਹੀ ਕਰਕੇ ਵਿਧਾਨ ਸਭਾ ਚੋਂ ਬਾਹਰ ਆ ਜਾਣਾ। ਤੁਸੀਂ ਕੋਈ ਸੋਸ਼ਲ ਵੈਲਫੇਅਰ ਦੇ ਲਈ ਵੀ ਕੋਈ ਬਿੱਲ ਪੇਸ਼ ਕਰੋ। ਤਾਂ ਇੱਕ ਬਿੱਲ ਲਿਆਂਦਾ ਜਾਵੇ ਵੀ ਈ ਸਿਗਰਟਸ ਨੂੰ ਇਹਨਾਂ ਨੂੰ NDPS ਅਧੀਨ ਲਿਆਂਦਾ ਜਾਵੇ, ਇੱਕ ਏਜ ਲਿਮਿਟ ਮੁਕਰਰ ਕੀਤੀ ਜਾਵੇ ਤੇ ਉਸ ਤੋਂ ਬਾਅਦ ਵਿੱਚ ਇਸ ਤੇ ਕੰਟਰੋਲ ਕੀਤਾ ਜਾਵੇ ਉਹਨਾਂ ਮਾਪਿਆਂ ਦੇ ਉੱਪਰ। ਜਿਵੇਂ ਤੁਸੀਂ ਲਾ ਲਓ ਇੱਕ ਹੁਣ ਮੇਰੇ ਹਿਸਾਬ ਨਾਲ ਕੋਈ ਕਾਨੂੰਨ ਹੈ ਵੀ ਜਿਵੇਂ ਕਿ ਕੋਈ 18 ਸਾਲਾਂ ਤੋਂ ਛੋਟਾ ਜਿਹੜਾ ਬੱਚਾ ਹੈ ਜੇ ਡਰਾਈਵਿੰਗ ਕਰਦਾ ਤਾਂ ਮਾਪਿਆਂ ਤੇ ਐਕਸ਼ਨ ਹੋਊਗਾ।
ਬਿਲਕੁਲ।
ਜੇ ਕੋਈ ਵੀ ਬੱਚਾ, ਅੱਜ ਕੱਲ੍ਹ ਸਕੂਲਾਂ ਦੇ ਵਿੱਚ ਨਸ਼ਾ ਪੱਤਾ ਆਮ ਹੋ ਗਿਆ, ਇਹ ਤਾਂ ਚਲੋ ਇੱਕ ਖਬਰ ਹੈ ਸਿਗਰਟਸ ਦੇ ਰਿਗਾਰਡਿੰਗ, ਕੋਈ ਚਿੱਟਾ ਫੜਿਆ ਜਾਂਦਾ, ਕੋਈ ਹੋਰ ਚੀਜ਼ ਹੈ, ਤਾਂ ਉਸ ਦੇ ਲਈ ਵਾਈਕੇਰੀਅਸਲੀ ਮਾਪਿਆਂ ਨੂੰ ਵੀ ਲਾਇਬਲ ਕਰਨਾ ਚਾਹੀਦਾ। ਮਾਪਿਆਂ ਦੀ ਜ਼ਿੰਮੇਵਾਰੀ ਵੀ ਤੈਅ ਹੋਣੀ ਚਾਹੀਦੀ ਹੈ ਵੀ ਉਹ ਦੇਖ ਰੇਖ ਕਰਨ, ਕਿਉਂਕਿ ਤੁਸੀਂ ਦੇਖੋ ਜਿਵੇਂ ਇੱਕ ਆਂਹਦੇ ਨੇ ਵੀ ਇੱਕ ਜੇ ਬਸਤੇ ਦੇ ਵਿੱਚ ਇੱਕ ਖਰਾਬ ਸੇਬ ਹੋਵੇ ਤਾਂ ਉਹ ਸਾਰੀ ਜਿਹੜਾ ਉਹ ਬਸਤਾ ਹੁੰਦਾ ਸੇਬਾਂ ਨੂੰ ਖਰਾਬ ਕਰ ਦਿੰਦਾ ਹੈ।
ਬਿਲਕੁਲ।
ਤਾਂ ਇੱਕ ਗਲਤ ਬੱਚੇ ਦਾ ਆਚਰਣ ਮੈਂ ਸਮਝਦਾ ਜਿਹੜੇ ਬਾਕੀ ਸਾਰੇ ਸਕੂਲ ਦਾ, ਕਾਲਜ ਦਾ ਵਾਤਾਵਰਨ ਨੂੰ ਖਰਾਬ ਕਰ ਸਕਦੇ ਨੇ। ਤਾਂ ਇਸ ਦੇ ਉੱਪਰ ਮੈਂ ਕਹੂੰਗਾ ਇੱਕ ਪ੍ਰੋਗਰੈਸਿਵ, ਇੱਕ ਸੋਸ਼ਲ ਵੈਲਫੇਅਰ ਵਾਲੀ ਜੋ ਲੈਜਿਸਲੇਸ਼ਨ ਦੀ ਹੈ, ਲਾਅ ਮੇਕਿੰਗ ਦੀ ਬੜੀ ਜ਼ਰੂਰਤ। ਇਸ ਸਮੇਂ ਜਿਹੜੀ ਸਾਡੀ ਵਿਧਾਨ ਸਭਾ ਹੈ, ਇੱਕ ਮੈਂ ਕਹੂੰਗਾ ਇੱਕ ਡੈੱਡ ਹਾਊਸ ਦੇ ਤਰੀਕੇ ਨਾਲ ਬਣ ਚੁੱਕੀ ਹੈ। ਕੋਈ ਉੱਥੇ ਸਿਆਣੀ ਗੱਲ ਨਹੀਂ ਹੁੰਦੀ, ਕੋਈ ਤਕਰੀਰ ਨਹੀਂ ਹੁੰਦੀ, ਕੋਈ ਬਿੱਲ ਕੋਈ ਲਿਆਉਣਾ, ਕੋਈ ਬਿੱਲ ਪਾਸ ਕਰਨਾ, ਕੋਈ ਵਧੀਆ ਕਾਨੂੰਨ ਲਿਆਉਣਾ, ਕੋਈ ਗੱਲ ਨਹੀਂ ਹੁੰਦੀ। ਮੈਂ ਦੇਖਿਆ ਹੀ ਕਦੇ ਨਹੀਂ, ਮਸ਼ਕਰੀਆਂ ਹੁੰਦੀਆਂ ਨੇ ਵਿਧਾਨ ਸਭਾ ਦੇ ਵਿੱਚ।
ਅੱਛਾ ਖਹਿਰਾ ਸਾਹਿਬ, ਇਹ ਜ਼ਰੂਰ ਦੱਸ ਦਿਓ ਕਾਨੂੰਨ ਜਿਹੜਾ ਹੈ ਕੀ ਕਹਿੰਦਾ ਕਿ ਜਿਹੜੀ ਈ ਸਿਗਰਟ ਹੈ ਲਾਅ ਦੇ ਅਧੀਨ ਕਿ ਭਾਈ ਤੁਸੀਂ ਕਿੰਨੇ ਸਾਲ ਉਮਰ ਤੋਂ ਛੋਟੇ ਨੂੰ ਜਿਹੜੀ ਆ ਉਹ ਈ ਸਿਗਰਟ ਨਹੀਂ ਵੇਚੀ ਜਾ ਸਕਦੀ?
ਦੇਖੋ ਜਸ ਜੀ, ਇਸ ਤੇ ਇੱਕ ਜੋ ਕਾਨੂੰਨ ਹੈ ਪ੍ਰੋਹਿਬਿਸ਼ਨ ਆਫ ਈ ਸਿਗਰਟਸ ਜੋ ਐਕਟ ਹੈ, ਸੈਂਟਰ ਗਵਰਨਮੈਂਟ ਦਾ ਐਕਟ ਹੈ, 2019 ਦੇ ਵਿੱਚ ਇਹ ਨੋਟੀਫਾਈ ਵੀ ਹੋ ਗਿਆ ਸੀ। ਉਸ ਦੇ ਵਿੱਚ ਲਿਖਿਆ ਹੈ ਵੀ ਜਿਹੜਾ 18 ਸਾਲਾਂ ਤੋਂ ਘੱਟ ਹੈ ਜੋ ਬੱਚਾ, ਉਸ ਨੂੰ ਕੋਈ ਵੀ ਇਸ ਤਰੀਕੇ ਦੀ ਈ ਸਿਗਰਟ ਤਰੀਕੇ ਦੀ ਚੀਜ਼ ਨਹੀਂ ਵੇਚਣੀ। ਤੇ ਉਸ ਦੇ ਵਿੱਚ ਇਹ ਵੀ ਮੈਂਸ਼ਨ ਹੈ ਵੀ ਇਸ ਦੀ ਜਿਹੜੀ ਐਡਵਰਟਾਈਜ਼ਮੈਂਟ ਹੈ ਉਹ ਵੀ ਪ੍ਰੋਹਿਬਿਟਡ ਹੈ, ਸੇਲ ਵੀ ਪ੍ਰੋਹਿਬਿਟਡ ਹੈ ਤੇ ਇੰਪੋਰਟ ਐਕਸਪੋਰਟ ਦੇ ਉੱਪਰ ਵੀ ਪ੍ਰੋਹਿਬਿਸ਼ਨਸ ਲੱਗ ਚੁੱਕੀਆਂ ਨੇ। ਤਾਂ ਹੁਣ ਜੋ ਭਾਰਤ ਸਰਕਾਰ ਹੈ ਉਹ ਵੀ ਇਹ ਮੰਨਦੀ ਹੈ ਵੀ ਜਿਹੜੀ ਈ ਸਿਗਰਟ ਹੈ ਉਹ ਜਾਨਲੇਵਾ ਹੈ, ਪਰ ਸਾਡੀ ਤੁਸੀਂ ਦੇਖ ਲਓ ਕਿਸਮਤ ਲਾ ਲਓ ਵੀ ਅੱਜ ਜਿਹੜੇ ਪੰਜਾਬ ਦੇ ਬੱਚੇ ਨੇ 12-12 13-13 ਸਾਲਾਂ ਦੇ ਬੱਚਿਆਂ ਦੇ ਬੈਗ ਦੇ ਵਿੱਚੋਂ ਈ ਸਿਗਰਟ ਮਿਲ ਰਹੀ ਹੈ। ਪੰਜਾਬ ਦੇ ਵਿੱਚ ਇੱਕ ਤਰੀਕੇ ਦੇ ਨਾਲ ਜਿਹੜੀ ਕਾਨੂੰਨ ਦੀ ਅਵਸਥਾ ਦਾ ਹੀ ਮੈਂ ਕਹੂੰਗਾ ਇੱਕ ਮੁੱਦਾ ਮੂੰਹ ਵੱਜ ਚੁੱਕੀ ਹੈ, ਕੋਈ ਕੰਟਰੋਲ ਨਹੀਂ ਹੈਗਾ। ਆਮ ਤਾਂ ਨਸ਼ਾ ਵਿਕੀ ਜਾਂਦਾ, ਆਪਾਂ ਡੇਲੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿੰਨੇ ਪਰਿਵਾਰ ਨੇ ਉਹ ਰੁਲੀ ਜਾਂਦੇ ਨੇ, ਮਾਵਾਂ ਨੇ ਉਹ ਵਹਿਣ ਪਾਉਂਦੀਆਂ ਨੇ, ਤੇ ਤੁਸੀਂ ਦੇਖ ਲਓ ਵੀ ਸਾਡੇ ਬੱਚਿਆਂ ਨੂੰ ਐ ਚਿੱਟਾ ਲੱਗ ਗਿਆ, ਉਹ ਮਰ ਗਏ। ਤੇ ਬਾਹਰ ਦਾ ਕੰਟਰੋਲ ਕੀ ਹੋਣਾ ਵੀ ਅੱਜ ਜਿਹੜਾ ਇਹ ਨਸ਼ਾ ਹੈ ਈ ਸਿਗਰਟਸ ਵਰਗਾ, ਇਹ ਅੱਜ ਸਕੂਲ ਦੇ ਬੱਚਿਆਂ ਤੱਕ ਬੀੜੀ ਤੰਬਾਕੂ ਪਹੁੰਚ ਗਿਆ। 12-12 ਸਾਲਾਂ ਦੇ ਬੱਚੇ ਤੁਸੀਂ ਲਾ ਲਓ ਇਸ ਚੀਜ਼ ਦਾ ਸ਼ਿਕਾਰ ਹੋ ਚੁੱਕੇ ਨੇ। ਤਾਂ ਮੈਂ ਸਮਝਦਾ ਬਹੁਤ ਜ਼ਿਆਦਾ ਮਾੜੀ ਗੱਲ ਹੈ ਜੀ।
ਜਿਵੇਂ ਆਪਾਂ ਗੱਲ ਕੀਤੀ ਹੈ, ਇਸ ਚੀਜ਼ ਦੀ ਅਵੇਅਰਨੈਸ ਤੁਹਾਨੂੰ ਨਹੀਂ ਲੱਗਦਾ ਕਿ ਸਕੂਲਾਂ ਤੋਂ ਵੀ ਸ਼ੁਰੂ ਹੋਣੀ ਚਾਹੀਦੀ ਹੈ? ਕਿਉਂਕਿ ਇਹ ਕੋਈ ਪਹਿਲੀ ਖਬਰ ਤਾਂ ਹੈ ਨਹੀਂ ਜੋ ਅੱਜ ਜਿਹੜੀ ਆ ਅਖਬਾਰ ਦੇ ਵਿੱਚ, ਨਿਊਜ਼ਪੇਪਰ ਦੇ ਵਿੱਚ ਲੱਗੀ ਆ। ਤੁਹਾਨੂੰ ਨਹੀਂ ਲੱਗਦਾ ਸਕੂਲਾਂ ਦੇ ਵਿੱਚ ਵੀ ਇਸ ਚੀਜ਼ ਦੀ ਅਵੇਅਰਨੈਸ ਜਿਹੜੀ ਆ, ਸਕੂਲਾਂ ਦੇ ਵਿੱਚ ਵੀ ਕੋਈ ਸੈਮੀਨਾਰਸ ਵਗੈਰਾ ਇਦਾਂ ਦੇ ਚੀਜ਼, ਚਾਹੇ ਉਹ ਪੰਜਾਬ ਸਰਕਾਰ ਵੱਲੋਂ ਵੀ ਹੋਣ, ਸਰਕਾਰੀ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਚਾਹੇ ਉਹ ਕੋਚਿੰਗ ਸੈਂਟਰ ਨੇ, ABC ਜੋ ਵੀ ਨੇ, ਉਹਨਾਂ ਦੇ ਵਿੱਚ ਸਰਕਾਰ ਦੇ ਵੱਲੋਂ ਵੀ ਕੋਈ ਨਾ ਕੋਈ ਉੱਦਮ ਹੈ ਇਦਾਂ ਦਾ ਹੋਣਾ ਚਾਹੀਦਾ ਜਿਨ੍ਹਾਂ ਚੀਜ਼ਾਂ ਤੋਂ ਭਾਈ ਜਵਾਕਾਂ ਨੂੰ ਰੋਕਿਆ ਜਾ ਸਕੇ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗੱਲ ਕੀਤੀ ਹੈ ਕਿ ਇੱਕ ਬੱਚਾ ਲੈ ਕੇ ਆਉਂਦਾ, ਆਪਣੇ ਨਾਲ ਦੋਵਾਂ ਤਿੰਨਾਂ ਨੂੰ ਹੋਰ ਲਾਉਂਦਾ। ਇਸ ਖਬਰ ਦੇ ਵਿੱਚ ਵੀ ਹੈ ਕਿ ਪੰਜ ਬੱਚੇ ਜਿਹੜੇ ਆ ਇਸ ਚੀਜ਼ ਦਾ ਸੇਵਨ ਕਰ ਰਹੇ ਸੀ। ਤੁਹਾਨੂੰ ਲੱਗਦਾ ਹੈ ਕੋਈ ਸੈਮੀਨਾਰਸ ਵਗੈਰਾ ਹੋਣੇ ਚਾਹੀਦੇ ਜਿਹਦੇ ਤੋਂ ਅਵੇਅਰ ਕੀਤਾ ਜਾ ਸਕੇ?
ਦੇਖੋ ਜੱਸ ਜੀ, ਬਿਲਕੁਲ ਇਹ ਹੋਣਾ ਚਾਹੀਦਾ ਜੀ। ਜੇ ਦੇਖਿਆ ਜਾਵੇ ਪੰਜਾਬ ਤੇ ਬੜੀਆਂ ਬਿਪਤਾ ਪਈਆਂ ਨੇ ਇਤਿਹਾਸ ਦੇ ਵਿੱਚੋਂ। ਪਹਿਲਾਂ ਆਪਾਂ ਦੇਖੀਏ ਸਾਡੇ ਤੇ ਬਾਹਰੋਂ ਅਟੈਕ ਹੁੰਦੇ ਹੁੰਦੇ ਸੀ, ਅਫਗਾਨੀ ਪਠਾਨੀ ਸਾਰੇ ਆਉਂਦੇ ਹੁੰਦੇ ਸੀ। ਉਸ ਤੋਂ ਬਾਅਦ ਜੋ ਅੱਗੇ ਚੱਲਦੇ ਚੱਲਦੇ ਕਿਵੇਂ ਆਪਾਂ ਤੁਸੀਂ ਲਾ ਲਓ 100 ਕੁ ਸਾਲ ਪਹਿਲਾਂ ਜਿਹੜੇ ਗੁਰੂ ਘਰਾਂ ਦੇ ਉੱਪਰ ਕਬਜ਼ੇ ਸੀ ਉਹਨਾਂ ਨੂੰ ਪਾਸੇ ਕਰਾਇਆ। ਫਿਰ ਸਾਡੇ ਆ ਜਿਹੜੀਆਂ ਪਾਕਿਸਤਾਨ ਨਾਲ ਜੰਗਾਂ ਲੱਗਦੀਆਂ ਰਹੀਆਂ। ਫਿਰ ਉਸ ਤੋਂ ਬਾਅਦ ਵਿੱਚ ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਫੇਕ ਐਨਕਾਊਂਟਰਾਂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਕਿੰਨਾ ਜ਼ਿਆਦਾ ਪੰਜਾਬ ਦੇ ਉੱਪਰ ਪ੍ਰਕੋਪ ਆਇਆ। ਤੇ ਮੈਂ ਸਮਝਦਾ ਜੀ ਇਸ ਸਮੇਂ ਪੰਜਾਬ ਦੇ ਸਭ ਤੋਂ ਵੱਡੀ ਜੇ ਕੋਈ ਮੁਸੀਬਤ ਹੈ, ਕੋਈ ਬਿਪਤਾ ਹੈ, ਤਾਂ ਉਹ ਨਸ਼ਿਆਂ ਦੀ, ਨਾਰਕੋ ਟੈਰਰਿਜ਼ਮ ਹੈ। ਚਾਰੋਂ ਪਾਸੇ ਆਪਾਂ ਇਸ ਚੀਜ਼ 'ਚ ਘਿਰੇ ਹੋਏ ਹਾਂ। ਪਰ ਜੇ ਦੇਖਿਆ ਜਾਵੇ ਇਸ ਚੀਜ਼ ਨੂੰ ਆਪਾਂ ਜੇ ਕਿਸੇ ਚੀਜ਼ ਨਾਲ ਹਰਾ ਸਕਦੇ ਹਾਂ ਤਾਂ ਇੱਕ ਸਮਾਜਿਕ ਲਹਿਰ ਦੇ ਨਾਲ। ਆਪਾਂ ਇੱਕ ਸੋਸ਼ਲ ਮੂਵਮੈਂਟ ਸ਼ੁਰੂ ਕਰਕੇ ਦੇਖੋ, ਜਿਹੜੀ ਸਰਕਾਰ ਹੈ ਮੈਂ ਸਮਝਦਾ ਉਹ ਇੱਕ ਤਰੀਕੇ ਨਾਲ ਫੇਲ ਹੋ ਚੁੱਕੀ ਹੈ। ਇਦੋਂ ਪੁਰਾਣੀਆਂ ਸਰਕਾਰਾਂ ਵੀ ਫੇਲ ਸੀ ਇਸ ਚੀਜ਼ ਨੂੰ ਕਾਬੂ ਕਰਨ ਦੇ ਵਿੱਚ। ਜੇ ਆਪਾਂ ਲੀਗਲ ਤੇ ਟੈਕਨੀਕਲ ਤਰੀਕੇ ਤੇ ਦੇਖੀਏ ਤਾਂ ਅਮਰੀਕਾ ਤੋਂ ਵੀ ਦੇਖੋ ਜਿਹੜਾ ਨਸ਼ਾ ਇਹ ਨਹੀਂ ਰੁਕਿਆ। ਤਾਂ ਮੈਨੂੰ ਲੱਗਦਾ ਜਿਵੇਂ ਤੁਸੀਂ ਇੱਕ ਬਹੁਤ ਦਰੁਸਤ ਗੱਲ ਕੀਤੀ, ਇੱਕ ਸੋਸ਼ਲ ਮੂਵਮੈਂਟ ਤਿਆਰ ਕਰਨ ਦੀ, ਇੱਕ ਸਮਾਜਿਕ ਲਹਿਰ ਤਿਆਰ ਕਰਨ ਦੀ, ਉਸ ਦੇ ਵਿੱਚ ਇੱਕ ਸੈਮੀਨਾਰਸ ਵੀ ਆਉਂਦੇ ਨੇ, ਅਵੇਅਰਨੈਸ ਕੈਂਪ ਵੀ ਆਉਂਦੇ ਨੇ। ਜਿਵੇਂ ਕਿ ਤੁਸੀਂ ਲਾ ਲਓ ਵੱਖ-ਵੱਖ ਧਾਰਮਿਕ ਲਹਿਰਾਂ ਸ਼ੁਰੂ ਕਰਕੇ, ਅੰਮ੍ਰਿਤ ਛਕਾਉਣ ਦੀ ਲਹਿਰ ਤੇ ਨਸ਼ੇ ਛਡਾਉਣ ਦੀ ਲਹਿਰ ਇਹ ਸ਼ੁਰੂ ਕਰਕੇ, ਤਾਂ ਇੱਕ ਤਰੀਕੇ ਦੇ ਨਾਲ ਸਮਾਜਿਕ ਲਹਿਰ ਸ਼ੁਰੂ ਕਰਕੇ ਇੱਕ ਦੇਖੋ ਇੱਕ ਜਿਹੜਾ ਨਸ਼ਾ ਹੈ ਇੱਕ ਸਮਾਜਿਕ ਕੁਰੀਤੀ ਵੀ ਬਣ ਚੁੱਕਿਆ।
ਬਿਲਕੁਲ।
ਇਹਦੇ ਨਾਲ ਕਿੰਨੀਆਂ ਜ਼ਿਆਦਾ ਨੇ ਜਿਹੜੇ ਘਰੇ 'ਚ ਲੜਾਈਆਂ ਹੁੰਦੀਆਂ ਨੇ, ਘਰ ਵੰਡੇ ਜਾਂਦੇ ਨੇ, ਕਤਲ ਹੁੰਦੇ ਨੇ ਨਸ਼ੇ ਪਿੱਛੇ, ਜਿਹੜੇ ਕੋਈ ਨੌਜਵਾਨ ਨੇ ਆਪਦੇ ਘਰਦਿਆਂ ਨੂੰ ਮਾਰ ਦਿੰਦੇ ਨੇ, ਕੋਈ 2000 2000 ਜਦੋਂ ਨਸ਼ੇ ਦੀ ਤੋੜ ਲੱਗਦੀ ਹੈ।
ਕਿੰਨੇ ਜਿਹੜੇ ਪਰਿਵਾਰ ਨੇ, ਜਿਹੜੇ ਮੀਆਂ ਬੀਵੀ ਨੇ, ਅੱਡ ਹੋ ਜਾਂਦੇ ਹੁੰਦੇ ਨੇ ਨਸ਼ੇ ਕਰਕੇ।
ਹੂੰ
ਤਾਂ ਇੱਕ ਸਮਾਜ ਦਾ ਹੀ ਇਹਨੇ, ਮੈਂ ਕਹੂੰਗਾ, ਢਾਂਚਾ ਹੈ ਜਿਹੜਾ ਨਸ਼ੇ ਨੇ ਉਹ ਸਮਾਪਤ ਕਰ ਦਿੱਤਾ। ਤਾਂ ਇੱਕ ਸਮਾਜਿਕ ਲਹਿਰ ਚਲਾ ਕੇ, ਇੱਕ ਬੱਚਿਆਂ ਦੇ, ਇੱਕ ਟੀਚਰਾਂ ਦੇ ਕਰਿਕੂਲਮ ਦੇ ਵਿੱਚ, ਕਾਲਜ ਦੇ ਵਿੱਚ ਨਸ਼ਾ ਵਿਰੋਧੀ ਲਹਿਰ ਚਲਾ ਕੇ, ਇੱਕ ਮੈਂ ਕਹੂੰਗਾ ਪੰਚਾਇਤਾਂ, ਇੱਕ ਪਿੰਡ ਪਿੰਡ ਪੰਚਾਇਤਾਂ ਕਮੇਟੀਆਂ ਬਣਾ ਕੇ, ਨਸ਼ਾ ਵਿਰੋਧੀ ਕਮੇਟੀਆਂ ਬਣਾ ਕੇ, ਕਿਉਂਕਿ ਦੇਖੋ ਨਸ਼ਾ ਸਪਲਾਈ ਬਾਹਰੋਂ ਹੁੰਦਾ, ਨਸ਼ਾ ਸਪਲਾਈ ਦਿੱਲੀ ਚੋਂ ਵੀ ਹੁੰਦਾ, ਰਾਜਸਥਾਨ ਚੋਂ ਵੀ ਹੁੰਦਾ, ਮੱਧ ਪ੍ਰਦੇਸ਼ ਚੋਂ ਵੀ ਹੁੰਦਾ।
ਬਿਲਕੁਲ। ਹੂੰ
ਜਿਹੜੇ ਬਾਰਡਰ ਵਾਲੇ ਏਰੀਏ ਨੇ ਉੱਥੇ ਡਰੋਨ ਦੇ ਥਰੂ ਪਾਕਿਸਤਾਨ ਚੋਂ ਵੀ ਆਉਂਦਾ।
ਹੂੰ
ਪਰ ਇਹ ਜਦੋਂ ਨਸ਼ਾ ਪੰਜਾਬ 'ਚ ਐਂਟਰ ਹੁੰਦਾ ਹੈ ਤਾਂ ਅੱਗੇ ਜਿਹੜੇ ਡਰੱਗ ਪੈਡਲਰਸ ਨੇ ਉਹ ਤਾਂ ਪੰਜਾਬ ਦੇ ਹੀ ਨੇ, ਜਿਹੜੇ ਅੱਗੇ ਗੋਲੀਆਂ ਵੇਚਦੇ ਨੇ, ਬਾਹਰੋਂ ਲਿਆ ਕੇ ਵੇਚਦੇ ਨੇ, ਇਹ ਚਿੱਟਾ ਜਿਹੜਾ ਅਫੀਮ ਭੁੱਕੀ ਵੇਚਦੇ ਨੇ, ਟਰੱਕ ਦੇ ਟਰੱਕ ਆਉਂਦੇ ਨੇ।
ਹੂੰ
ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝਾਉਣ ਦੀ ਲੋੜ, ਕਿਉਂਕਿ ਇੱਕ ਬਿਜ਼ਨਸ ਬਣ ਚੁੱਕਿਆ।
ਬਿਲਕੁਲ ਬਿਲਕੁਲ।
ਪਹਿਲਾਂ ਦੇਖੋ ਜਿਵੇਂ ਜਿਹੜੇ ਕੁਝ ਪੁਲਿਸ ਮੁਲਾਜ਼ਮ ਨੇ, ਉਹ ਵੀ ਦੇਖ ਲਓ ਨਸ਼ਾ ਤਸਕਰਾਂ ਤੋਂ ਪੈਸੇ ਲੈਂਦੇ ਨੇ, ਝੱਟ 'ਚ ਕਹਿ ਦਿੰਦੇ ਨੇ ਤੇਰਾ ਚਲਾਨ ਕਮਜ਼ੋਰ ਕਰ ਦਿੱਤਾ, ਜਾਂ ਟਰਾਇਲ ਨੂੰ ਸਲੋ ਕਰਦੇ ਨੇ ਕੁਝ ਪੁਲਿਸ ਮੁਲਾਜ਼ਮ ਤਾਂ ਕਿ ਜਿਹੜਿਆਂ ਇਹਨਾਂ ਨਸ਼ਾ ਵੇਚਣ ਵਾਲੀਆਂ ਦੀਆਂ ਬੇਲਾਂ ਨੇ ਉਹ ਕੋਰਟਾਂ ਵਿੱਚੋਂ ਹੋ ਜਾਣ।
ਹੂੰ ਹੂੰ
ਤਾਂ ਇਸ ਦੇ ਵਿੱਚ ਆਪਾਂ ਦੇਖੀਏ ਤਾਂ ਪੁਲਿਸ ਵਾਲੇ ਵੀ ਤੁਸੀਂ ਲਾ ਲਓ ਬਰਾਬਰ ਦੇ ਭਾਗੀਦਾਰ ਹੈਗੇ ਨੇ।
ਹੂੰ
ਤਾਂ ਦੇਖੋ ਇਹਨਾਂ ਸਾਰਿਆਂ ਨੂੰ ਦੇਖੋ, ਪਰਿਵਾਰ ਪੁਲਿਸ ਦੇ ਵੀ ਨੇ, ਪਰਿਵਾਰ ਨਸ਼ਾ ਤਸਕਰਾਂ ਦੇ ਵੀ ਹੈਗੇ ਨੇ।
ਹੂੰ
ਤਾਂ ਮੇਰੇ ਹਿਸਾਬ ਨਾਲ ਇੱਕ ਸਮਾਜਿਕ ਪੱਧਰ ਤੇ ਇੱਕ ਗੱਲਬਾਤ ਕਰਕੇ, ਕਮੇਟੀਆਂ ਬਣਾ ਕੇ, ਪ੍ਰਚਾਰ ਕਰਾ ਕੇ, ਆ ਜਿਹੜੇ ਤੁਸੀਂ ਲਾ ਲਓ ਕੈਂਪ ਲਾ ਕੇ, ਨਸ਼ਾ ਵਿਰੋਧੀ ਕੈਂਪ ਲਾ ਕੇ, ਇੱਕ ਤੁਸੀਂ ਦੇਖ ਲਓ ਇੱਕ ਨੌਜਵਾਨ ਹੈ ਬੜਾ, ਉਹ ਸੋਸ਼ਲ ਮੀਡੀਆ ਤੇ ਹੈ, ਪਿੰਕਾ ਜਰਗ।
ਹੂੰ
ਤੁਸੀਂ ਦੇਖਿਆ ਹੋਣਾ ਵੀ ਕਿਵੇਂ ਉਹ ਸਵੇਰੇ ਸਵੇਰੇ ਬੱਚਿਆਂ ਨੂੰ ਉਤਸ਼ਾਹਿਤ ਕਰਦਾ ਹੈ ਵੀ ਆਪਾਂ ਜੋ ਇੱਕ ਕਹੀਏ ਵੀ ਇੱਕ ਦੌੜਾਂ ਲਾਈਏ, ਖੇਡ ਵੱਲ ਜਾਈਏ।
ਬਿਲਕੁਲ। ਹੂੰ
ਤਾਂ ਅਜਿਹੇ ਨੌਜਵਾਨਾਂ ਦੀ ਬੜੀ ਲੋੜ ਹੈ ਵੀ ਜੋ ਤੁਸੀਂ ਲਾ ਲਓ ਇੱਕ ਪੰਜਾਬ ਨੂੰ ਪਹਿਲਾਂ ਜੇ ਪੰਜਾਬ ਦਾ ਇਤਿਹਾਸ ਦੇਖੀਏ, ਕਿੰਨੇ ਜ਼ਿਆਦਾ ਨੌਜਵਾਨ ਉਦੋਂ ਆਰਮੀ 'ਚ ਜਾਂਦੇ ਹੁੰਦੇ ਸੀ, ਓਲੰਪਿਕਸ ਜਾਂਦੇ ਹੁੰਦੇ ਸੀ।
ਹੂੰ
ਜੋ ਸਰਦਾਰ ਮਿਲਖਾ ਸਿੰਘ ਨੇ ਉਹ ਵੀ ਪੰਜਾਬ ਦੀ ਪੈਦਾਇਸ਼ ਨੇ। ਉਸ ਤੋਂ ਬਾਅਦ ਵਿੱਚ ਆਪਾਂ ਕੁਛ ਮੈਂ ਕਹੂੰਗਾ ਸਰਕਾਰਾਂ ਨੇ ਇਹੋ ਜਿਹੀਆਂ ਨੀਤੀਆਂ ਬਣਾ ਕੇ ਆਪਾਂ ਨੂੰ ਇੱਧਰ ਨਸ਼ੇ ਵੱਲ ਲਾ ਦਿੱਤਾ।
ਹੂੰ
ਤਾਂ ਹੁਣ ਦੇਖ ਲਓ ਕਿੰਨੇ ਜ਼ਿਆਦਾ ਘਟ ਗਏ ਨੇ ਪੰਜਾਬ ਦੇ ਖਿਡਾਰੀ, ਕੋਈ ਇੱਕਾ ਦੁੱਕਾ ਹੀ ਹੁੰਦਾ। ਤਾਂ ਅਜਿਹੇ ਨੌਜਵਾਨਾਂ ਦੀ ਬੜੀ ਲੋੜ ਹੈ ਜੋ ਅਗਲੀ ਆਉਣ ਵਾਲੀ ਪਨੀਰੀ ਨੂੰ ਪ੍ਰੇਰਿਤ ਕਰਨ ਵੀ ਅਸੀਂ ਸਪੋਰਟਸ ਵੱਲ ਜਾਈਏ। ਅਸੀਂ ਜੇ ਤੁਸੀਂ ਦੇਖ ਲਓ, ਜੇ ਹਰਿਆਣੇ ਦੀ ਸਰਕਾਰ ਨੌਕਰੀਆਂ ਦੇ ਸਕਦੀ ਹੈ, ਵੱਡੇ ਵੱਡੇ ਕਰੋੜ ਕਰੋੜ 2-2 ਕਰੋੜ ਦੇ ਦੇ ਸਕਦੇ ਜਿਹੜੇ ਬੱਚੇ ਬਾਹਰ ਜਾਂਦੇ ਨੇ, ਤਾਂ ਸਾਨੂੰ ਪੰਜਾਬ ਵਿੱਚ ਵੀ ਇਹ ਕਰਨ ਦੀ ਲੋੜ ਹੈ। ਸਾਨੂੰ ਪੰਜਾਬ 'ਚ ਵੱਧ ਤੋਂ ਵੱਧ ਅਸੀਂ ਖਿਡਾਰੀ ਬਣਾਈਏ, ਸਾਡੇ ਪੰਜਾਬ ਦਾ ਨਾਮ ਰੌਸ਼ਨ ਹੋਵੇ। ਤਾਂ ਹੀ ਜੇ ਦੇਖੋ ਅਸੀਂ ਖੇਡਾਂ ਵੱਲ ਜਾਵਾਂਗੇ ਤਾਂ ਦੇਖੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖੋ ਜੇ ਮਾੜਾ ਹੈ ਤਾਂ ਸਿੱਖਣ ਲਈ ਵੀ ਬਹੁਤ ਕੁਛ ਹੈ।
ਬਿਲਕੁਲ।
ਮੈਂ ਤੁਹਾਨੂੰ ਦੱਸਦਾ ਹਾਂ ਜੱਸ ਜੀ, ਜਦੋਂ ਮੈਂ ਖਡੂਰ ਸਾਹਿਬ ਏਰੀਏ 'ਚ ਪ੍ਰਚਾਰ ਕਰ ਰਿਹਾ ਸੀ ਤਾਂ ਇੱਕ ਸਰਦਾਰ ਜਗਜੀਤ ਸਿੰਘ ਧਾਲੀਵਾਲ ਨੇ, ਕਪੂਰਥਲੇ ਸ਼ਹਿਰ ਦੇ ਨੇ, ਉਹਨਾਂ ਨੂੰ ਬਾਬਾ ਜੱਗਾ ਜੀ ਵੀ ਆਂਦੇ ਨੇ। ਜੇ ਤੁਸੀਂ ਕਪੂਰਥਲੇ ਸ਼ਹਿਰ 'ਚ ਐਂਟਰ ਕਰੋ ਤਾਂ ਖੱਬੇ ਹੱਥ ਹੀ ਉਹਨਾਂ ਦਾ ਇੱਕ, ਮੈਂ ਕਹੂੰਗਾ, ਇੱਕ ਘੋੜਿਆਂ ਦਾ ਫਾਰਮ ਆਉਂਦਾ।
ਹੂੰ
ਉੱਥੇ ਉਹ ਘੋੜਿਆਂ ਦੀ ਬਰੀਡਿੰਗ ਕਰਦੇ ਨੇ। ਤਾਂ ਉਹਨਾਂ ਦਾ ਜੇ ਆਪਾਂ ਦੇਖੀਏ ਉਹਨਾਂ ਦੇ ਉੱਥੇ ਕੈਂਪ ਵਿੱਚ ਜਾ ਕੇ ਤਾਂ ਪਤਾ ਲੱਗਦਾ ਕਿਵੇਂ ਨਸ਼ੇ ਛੁਡਾਏ।
ਹੂੰ
ਉਹਨਾਂ ਕੋਲੇ ਬੜੇ ਗਿਣਤੀਆਂ ਦੇ ਵਿੱਚ ਜਿਹੜੇ ਨਸ਼ੇੜੀ ਆਏ ਨੇ, ਪਹਿਲਾਂ ਉਹਨਾਂ ਨੂੰ ਉਹ ਗੁਰੂ ਦੇ ਲੜ ਲਾਉਂਦੇ ਨੇ, ਉਸ ਤੋਂ ਬਾਅਦ 'ਚ ਉਹਨਾਂ ਤੋਂ ਘੋੜਿਆਂ ਦੀ ਸੇਵਾ ਕਰਾਉਂਦੇ ਨੇ।
ਹੂੰ ਹੂੰ
ਤੇ ਬੜੇ ਜ਼ਿਆਦਾ ਅਣਗਿਣਤ ਜਿਹੜੇ ਨੌਜਵਾਨ ਨੇ ਉਹਨਾਂ ਨੇ ਬਾਬਾ ਜੱਗਾ ਸਿੰਘ ਦਾ ਜਿਹੜਾ ਸਟੱਡ ਫਾਰਮ ਹੈ ਉਸ ਤੋਂ ਨਸ਼ੇ ਛੱਡੇ ਨੇ।
ਹੂੰ
ਉੱਥੇ ਬੜੀਆਂ ਜ਼ਿਆਦਾ ਨਾਯਾਬ ਕਿਸਮ ਦੀਆਂ ਭੇਡਾਂ, ਬੱਕਰੀਆਂ, ਬੜੇ ਜੋ ਇੱਕ ਹੈਗੇ ਨੇ, ਕੋਈ ਐ ਮਾਰ ਕੋਈ ਮੀਟ ਜਾਂ ਕੋਈ ਮਾਰਨ ਦੇ ਲਈ ਨਹੀਂ ਉਹਨਾਂ ਨੇ ਰੱਖੀਆਂ, ਵੈਸੇ ਵੀ ਜਿਹੜਾ ਨਸ਼ੇੜੀ ਬੰਦਾ ਹੈ ਇਸ ਤੋਂ ਪ੍ਰਭਾਵਿਤ ਹੋ ਕੇ ਕੁਕੜੀਆਂ, ਮੁਰਗੇ ਤੁਸੀਂ ਲਾ ਲਓ, ਉਹਨਾਂ ਨੇ ਬੜੇ ਸੋਹਣੇ ਉੱਥੇ ਰੱਖੇ ਨੇ ਵੀ ਜਿਹੜਾ ਨਸ਼ੇੜੀ ਹੈ ਉਹਨੂੰ ਅਸੀਂ ਵਾਤਾਵਰਨ ਦਈਏ, ਇੱਕ ਉਹਦੀ ਥਿੰਕਿੰਗ ਦਾ ਉਹਨੂੰ ਸਾਈਕੋਲੋਜੀਕਲੀ ਬੂਸਟ ਅਪ ਕਰੀਏ।
ਹੂੰ ਹੂੰ ਹੂੰ
ਤਾਂ ਇਸ ਤਰੀਕੇ ਦੇ ਨਾਲ ਬਾਬਾ ਜੱਗਾ ਸਿੰਘ ਨੇ ਉਹ ਫਾਰਮ ਚਲਾਇਆ ਹੈ ਤੇ ਅਣਗਿਣਤ ਬੰਦਿਆਂ ਦੇ ਨਸ਼ੇ ਛੁਡਾਏ ਨੇ।
ਹੂੰ ਹੂੰ
ਤਾਂ ਜੱਸ ਜੀ, ਸਾਡਾ ਪੰਜਾਬ ਦੇ ਵਾਸੀਆਂ, ਪੰਜਾਬ ਦੇ ਬਾਸ਼ਿੰਦੇ ਹੋਣ ਦਾ ਸਾਡਾ ਇਹ ਵੀ ਫਰਜ਼ ਬਣਦਾ ਹੈ ਵੀ ਨਸ਼ਿਆਂ ਨੂੰ ਟੈਕਲ ਕਰਨ ਦੇ ਲਈ ਅਸੀਂ ਇੱਕ ਸਮਾਜਿਕ ਲਹਿਰ ਚਲਾਈਏ ਜੀ।
ਜੀ ਭਾਈ ਜੀ, ਸਮਾਂ ਦਿੱਤਾ, ਸਾਡੇ ਕੋਲ ਆਏ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸੋ ਮੇਰੇ ਨਾਲ ਐਡਵੋਕੇਟ ਅਮਾਨ ਸਿੰਘ ਖਾਰਾ ਹੋਰੀਂ ਸੀ, ਜਿਸ ਤਰ੍ਹਾਂ ਦੇ ਨਾਲ ਗੱਲ ਕਰੀ ਆ ਕਿ ਇਹ ਗੱਲ ਨਹੀਂ ਆ ਕਿ ਸਿਰਫ ਲੁਧਿਆਣੇ ਦੀ ਆ, ਇਹ ਤੁਹਾਡੇ ਆਸ-ਪਾਸ ਦੇ ਕਿਸੇ ਸਕੂਲ ਦੀ ਗੱਲ ਜਿਹੜੀ ਆ ਉਹ ਵੀ ਹੋ ਸਕਦੀ ਆ, ਕਿਉਂਕਿ ਇਹ ਸੁਰਖੀਆਂ ਹੁਣ ਬਣਦੀਆਂ ਜਾ ਰਹੀਆਂ ਨੇ, ਜਾਂ ਇਹ ਅੱਜ ਦੀ ਖਬਰ ਨਹੀਂ ਹੈ, ਇਹ ਪਿਛਲੇ ਸਮਿਆਂ ਤੋਂ ਵੀ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਜੇਕਰ 9ਵੀਂ, 7ਵੀਂ, 8ਵੀਂ ਦੇ ਵਿੱਚ ਪੜ੍ਹਨ ਵਾਲੇ, ਕਿਉਂਕਿ ਇਸ ਤੋਂ ਪਹਿਲਾਂ ਜੋ ਖਬਰ ਆਈ ਸੀ ਇਹ ਆ 9ਵੀਂ ਦੇ ਬੱਚਿਆਂ ਵੱਲੋਂ ਜਿਹੜਾ ਈ ਸਿਗਰਟ ਦਾ ਸੇਵਨ ਕੀਤਾ ਜਾ ਰਿਹਾ ਸੀ, ਪਰ ਇਸ ਤੋਂ ਇੱਕ ਸਾਲ ਪਹਿਲਾਂ ਦੀ ਖਬਰ ਜਿਹੜੀ ਆ ਉਹ 7ਵੀਂ ਕਲਾਸ ਦੇ ਬੱਚਿਆਂ ਦੇ ਵੱਲੋਂ, ਲੁਧਿਆਣੇ ਦੀ ਉਹ ਖਬਰ ਆ, 7ਵੀਂ ਕਲਾਸ ਦੇ ਬੱਚਿਆਂ ਦੇ ਵੱਲੋਂ ਈ ਸਿਗਰਟ ਦਾ ਸੇਵਨ ਜਿਹੜਾ ਉਹ ਕੀਤਾ ਜਾ ਰਿਹਾ ਸੀ। ਤਾਂ ਜੇਕਰ ਬੱਚਿਆਂ ਦੇ ਬੈਗਾਂ ਤੱਕ, ਬੱਚਿਆਂ ਦੇ ਕਲਾਸਰੂਮਸ ਤੱਕ ਈ ਸਿਗਰਟ ਪਹੁੰਚਣ ਲੱਗ ਗਈ ਆ, ਤਾਂ ਇਸ ਦੇ ਨਤੀਜੇ ਕੋਈ ਬਹੁਤੇ ਚੰਗੇ ਨਹੀਂ ਹੋਣ ਵਾਲੇ। ਤਾਂ ਕਰਕੇ ਕਿ ਇਹਨਾਂ ਚੀਜ਼ਾਂ ਦੀ ਅਵੇਅਰਨੈਸ ਦੇ ਲਈ ਸਰਕਾਰ ਨੂੰ ਵੀ ਚਾਹੀਦਾ, ਖਾਸ ਕਰ ਸਕੂਲਾਂ ਨੂੰ ਵੀ ਜਿਹੜਾ ਚਾਹੀਦਾ ਅਵੇਅਰਨੈਸ ਦੇ ਲਈ ਸੈਮੀਨਾਰਸ ਜਿਹੜੇ ਆ ਉਹ ਕਰਵਾਏ ਜਾਣ ਜਾਂ ਕਿਸੇ ਤਰ੍ਹਾਂ ਦੇ ਅਵੇਅਰਨੈਸ ਕੈਂਪ ਜਿਹੜੇ ਆ ਉਹ ਜ਼ਰੂਰ ਲਗਾਏ ਜਾਣ, ਤਾਂ ਜੋ ਜਿਹੜੀ ਨਵਾਂ ਨਸ਼ਾ ਜੋ ਬੱਚਿਆਂ ਨੂੰ ਜਕੜਦਾ ਜਾ ਰਿਹਾ, ਜੋ ਬੱਚਿਆਂ ਤੱਕ ਜਿਹੜਾ ਹੈਗਾ ਪਹੁੰਚ ਕਰ ਰਿਹਾ, ਉਹਨੂੰ ਪਹੁੰਚ ਕਰਨ ਤੋਂ ਪਹਿਲਾਂ ਪਹਿਲਾਂ ਜਾਂ ਉਹਨੂੰ ਵੱਡੇ ਪੱਧਰ ਤੇ ਫੈਲਣ ਤੋਂ ਪਹਿਲਾਂ ਪਹਿਲਾਂ ਕਿਸੇ ਤਰ੍ਹਾਂ ਦੇ ਨਾਲ ਰੋਕਿਆ ਜਾ ਸਕੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।